ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ, ਕਿਉਂਕਿ ਵੀਡੀਓ ਵਿੱਚ ਨਾ ਤੁਸੀਂ ਇੱਕ ਮੁੰਡੇ ਨੂੰ ਵੇਖ ਸਕਦੇ ਹੋ ਜੋ ਕਿ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦੇ ਵਿੱਚ ਇੱਕ ਸਾਈਕਲ ਲੈ ਕੇ ਆਇਆ, ਤੇ ਤੁਸੀਂ ਉਸ ਵੀਰ ਦੀ ਖੁਸ਼ੀ ਵੇਖ ਸਕਦੇ ਹੋ ਤੇ ਤੁਸੀਂ ਉਹਦੇ ਪਰਿਵਾਰ ਦੀ ਵੀ ਖੁਸ਼ੀ ਵੇਖ ਸਕਦੇ ਹੋ। ਉਹਦੀ ਮਾਂ ਤੇਲ ਚੋਂਦੀ ਹੈ। ਵੀਡੀਓ ਵੇਖਣ ਤੋਂ ਬਾਅਦ ਇਹ ਲੱਗਦਾ ਕਿ ਸ਼ਾਇਦ ਇਹ ਇਸ ਵੀਰ ਦੇ ਘਰ ਦੀ ਪਹਿਲੀ ਮਸ਼ੀਨਰੀ ਹੈ ਜੋ ਇਹ ਵੀਰ ਲੈ ਕੇ ਆਇਆ। ਗਰੀਬੀ ਵੀ ਦੇਖੋ ਕੀ ਕੁਝ ਰੰਗ ਦਿਖਾਉਂਦੀ ਹੈ। ਮਹਿਲਾਂ ਵਾਲਿਆਂ ਨੂੰ ਇਹ ਵੀਡੀਓ ਜ਼ਰੂਰ ਵੇਖਣੀ ਚਾਹੀਦੀ ਹੈ, ਜਿਹੜੇ ਹਰ ਵਕਤ ਕੋਸਦੇ ਰਹਿੰਦੇ ਨੇ ਕਿ ਸਾਨੂੰ ਉਹ ਮਿਲ ਜੇ, ਆਹ ਮਿਲ ਜੇ। ਪਰ ਤੁਸੀਂ ਇਸ ਵੀਰ ਦੀ ਖੁਸ਼ੀ ਵੇਖ ਸਕਦੇ ਹੋ, ਇੱਕ ਸਾਈਕਲ ਖਰੀਦ ਕੇ ਵੀ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਤੇ ਦੋਸਤੋ, ਇਸ ਵੀਡੀਓ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ। ਸਾਡੇ ਕੋਲ ਜੋ ਵੀ ਚੀਜ਼ਾਂ ਅੱਜ ਮੌਜੂਦ ਨੇ, ਕਈ ਲੋਕ ਉਹਨਾਂ ਚੀਜ਼ਾਂ ਨੂੰ ਤਰਸਦੇ ਨੇ। ਇਸ ਕਰਕੇ ਬਾਹਲੀਆਂ ਚੀਜ਼ਾਂ ਦੀ ਲਾਲਸਾ ਨਾ ਰੱਖਿਆ ਕਰੋ। ਜੋ ਚੀਜ਼ਾਂ ਤੁਹਾਨੂੰ ਪਰਮਾਤਮਾ ਨੇ ਦੇ ਦਿੱਤੀਆਂ ਨੇ, ਉਹੀ ਚੀਜ਼ਾਂ ਤੁਹਾਡੇ ਵਾਸਤੇ ਸਹੀ ਨੇ ਤੇ ਉਹਨਾਂ ਚੀਜ਼ਾਂ ਵਿੱਚ ਹੀ ਤੁਹਾਨੂੰ ਖੁਸ਼ ਰਹਿਣਾ ਚਾਹੀਦਾ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ ਅਤੇ ਇਸ ਵੀਰ ਦੇ ਲਈ, ਇਸ ਪਰਿਵਾਰ ਦੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।